ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਆਪ ਸਭ ਦਾ ਹੀ ਅੱਜ ਦੇ ਪ੍ਰਾਈਮ ਕੈਨੇਡਾ ਦੇ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਨਿੱਘਾ ਸਵਾਗਤ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ, ਤੇ ਅੱਜ ਪ੍ਰਾਈਮ ਅਲਬਰਟਾ ਦਾ ਸੈਗਮੈਂਟ ਬਹੁਤ ਸਪੈਸ਼ਲ ਹੈ, ਜਿਸ ਵਿੱਚ ਅੱਜ ਗੱਲਬਾਤ ਕਰਾਂਗੇ ਅਲਬਰਟਾ 2025 ਦੇ ਬਜਟ ਦੀ। 2025 ਦਾ budget Ned Horner, finance minister of Alberta ਵੱਲੋਂ ਕੱਲ ਪੇਸ਼ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ 76.1 ਬਿਲੀਅਨ ਡਾਲਰ ਦੇ ਰੈਵਨਿਊ ਦੀ ਗੱਲ ਕੀਤੀ ਤੇ ਨਾਲ ਨਾਲ 75.3 ਬਿਲੀਅਨ ਡਾਲਰ ਦੇ ਐਕਸਪੈਂਸਸ ਦੀ ਗੱਲ ਵੀ ਹੋਈ, ਤੇ ਇਸ ਦੇ ਵਿੱਚ 5.2 ਬਿਲੀਅਨ ਡਾਲਰ ਦਾ ਡੈਫਿਸਿਟ ਸ਼ੋ ਕੀਤਾ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਪ੍ਰੀਮੀਅਰ ਡੈਨੀਅਲ ਸਮਿਥ ਦੇ 2023 ਦੇ ਪ੍ਰੀਮੀਅਰ ਬਣਨ ਦੇ ਦੌਰਾਨ ਉਹਨਾਂ ਨੇ ਇੱਕ ਜਨਤਾ ਦੇ ਨਾਲ ਵਾਅਦਾ ਕੀਤਾ ਸੀ ਕਿ ਇੱਕ ਨਵੀਂ personal income tax slab introduce ਕੀਤੀ ਗਈ ਹੈ, ਜਿਸ ਵਿੱਚ 60,000 ਤੱਕ ਦੀ ਸਾਲਾਨਾ ਆਮਦਨ ਦੇ ਵਾਲੇ ਲੋਕਾਂ ਦੇ ਲਈ $750 ਦੀ ਬਚਤ ਹਰ ਸਾਲ ਹੋਵੇਗੀ। ਇਸ ਦੇ ਨਾਲ ਬਹੁਤ ਸਾਰੇ ਟੈਕਸਾਂ ਦੇ ਵਿੱਚ ਅਤੇ ਫੀਸਾਂ ਦੇ ਵਿੱਚ ਵਾਧਾ ਵੀ ਕੀਤਾ ਗਿਆ ਹੈ। ਤੇ ਆਓ ਦੇਖਦੇ ਹਾਂ ਡਿਟੇਲਡ ਰਿਪੋਰਟ ਕਿ ਅਲਬਰਟਾ ਬਜਟ 2025 ਦੇ ਵਿੱਚ ਕੀ ਨਵੀਆਂ ਅਨਾਉਂਸਮੈਂਟਸ ਕੀਤੀਆਂ ਗਈਆਂ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਲਬਰਟਾ ਵਾਸੀਆਂ ਨੂੰ ਕੀ ਫਾਇਦੇ ਮਿਲਣ ਜਾ ਰਹੇ ਹਨ। ਅਲਬਰਟਾ ਦੇ ਫਾਈਨੈਂਸ ਮਿਨਿਸਟਰ ਨੈਟ ਹਾਰਨਰ ਨੇ ਵੀਰਵਾਰ ਨੂੰ 2025-26 ਵਿੱਤੀ ਸਾਲ ਲਈ ਬਜਟ ਪੇਸ਼ ਕੀਤਾ। ਨੈਟ ਹਾਰਨਰ ਨੇ ਬਜਟ ਦੇ ਵੇਰਵੇ ਸਾਂਝੇ ਕਰਨ ਲਈ ਅਲਬਰਟਾ ਵਿਧਾਨ ਸਭਾ ਵਿੱਚ ਖੜ੍ਹੇ ਹੋ ਕੇ ਐਲਾਨ ਕੀਤਾ ਕਿ $60,000 ਤੱਕ ਦੀ ਸਾਲਾਨਾ ਆਮਦਨ ਤੇ 8% ਪਰਸਨਲ ਟੈਕਸ ਬ੍ਰੈਕਟ ਲਾਗੂ ਕੀਤਾ ਜਾਵੇਗਾ। ਹਾਰਨਰ ਦੇ ਅਨੁਸਾਰ ਇਸ ਟੈਕਸ ਕਟੌਤੀ ਨਾਲ ਸੂਬੇ ਨੂੰ ਹਰ ਸਾਲ ਲਗਭਗ 1.2 ਬਿਲੀਅਨ ਡਾਲਰ ਦਾ ਨੁਕਸਾਨ ਹੋਵੇਗਾ। ਇਸ ਨਾਲ ਟੈਕਸ ਪੇਅਰਸ ਨੂੰ ਆਪਣੇ ਪਹਿਲੇ $60,000 ਦੀ ਆਮਦਨ ਦੇ ਲਗਭਗ ਸਾਲਾਨਾ $750 ਦੀ ਬਚਤ ਹੋਵੇਗੀ ਅਤੇ ਪਰਿਵਾਰਾਂ ਲਈ ਇਹ ਬਚਤ $1500 ਤੱਕ ਹੋ ਸਕਦੀ ਹੈ। ਹਾਰਨਰ ਨੇ ਇਹ ਵੀ ਕਿਹਾ ਕਿ ਇਹ ਕਟੌਤੀ ਮਾਲੀ ਅਨਿਸ਼ਚਿਤਤਾ ਅਤੇ ਵਧੀਆਂ ਹੋਈਆਂ ਲਾਗਤਾਂ ਦੇ ਵਿਚਕਾਰ ਅਲਬਰਟਾ ਦੇ ਲੋਕਾਂ ਨੂੰ ਕੁਝ ਆਰਥਿਕ ਸਹਾਇਤਾ ਪ੍ਰਦਾਨ ਕਰੇਗੀ।
Albertans generally pay lower overall taxes than those in other provinces. In fact, in 25-26, Albertans and Alberta businesses would pay at least $20.1 billion less in taxes than they would if Alberta had the same tax system as any other province. Now we're adding to that low tax environment by cutting personal income taxes with a new 8% bracket on the first 60,000 of income. As the Premier mentioned, this cut will put more than $1 billion back into the bank accounts of Albertans in 2025, and that is good news for this province.
ਇੱਥੇ ਜ਼ਿਕਰਯੋਗ ਹੈ ਕਿ ਸਾਲ 2023 ਵਿੱਚ ਜਦੋਂ ਡੈਨੀਅਲ ਸਮਿਥ ਨੇ ਅਲਬਰਟਾ ਦੇ ਪ੍ਰੀਮੀਅਰ ਲਈ ਚੋਣ ਲੜੀ ਸੀ, ਉਹਨਾਂ ਦਾ ਇੱਕ ਮੁੱਖ ਵਾਅਦਾ ਸੀ ਕਿ ਪਰਸਨਲ ਇਨਕਮ ਟੈਕਸ ਵਿੱਚ ਕਟੌਤੀ ਕੀਤੀ ਜਾਵੇਗੀ। ਵੀਰਵਾਰ ਨੂੰ ਮਾਲੀ ਅਨਿਸ਼ਚਿਤਤਾ ਦੇ ਵਿਚਕਾਰ ਯੂਸੀਪੀ ਸਰਕਾਰ ਨੇ ਕਿਹਾ ਕਿ ਉਹ ਇਸ ਵਚਨਬੱਧਤਾ ਨੂੰ ਪੂਰਾ ਕਰ ਰਹੀ ਹੈ। ਦੱਸਣਯੋਗ ਹੈ ਕਿ ਹਾਲਾਂਕਿ ਇਹ ਟੈਕਸ ਛੋਟ ਕੁਝ ਟੈਕਸ ਵਾਧਿਆਂ ਨਾਲ ਆ ਰਹੀ ਹੈ, ਬਜਟ ਵਿੱਚ ਕੈਲਗਰੀ ਵਿੱਚ ਹੋਮ ਓਨਰਸ ਲਈ ਸਾਲਾਨਾ $239 ਅਤੇ ਐਡਮਿੰਟਨ ਵਿੱਚ $92 ਦਾ ਵਾਧੂ ਪ੍ਰਾਪਰਟੀ ਟੈਕਸ ਸ਼ਾਮਲ ਹੈ। ਇਸ ਤੋਂ ਇਲਾਵਾ ਸਰਕਾਰ ਇਸ ਵਾਧੇ ਤੋਂ ਲਗਭਗ 200 ਮਿਲੀਅਨ ਡਾਲਰ ਵੱਧ ਪ੍ਰਾਪਤ ਕਰਨ ਦੀ ਉਮੀਦ ਕਰ ਰਹੀ ਹੈ। ਇਸ ਦੇ ਨਾਲ ਸਰਕਾਰ ਕਾਰੋਬਾਰਾਂ, ਚੈਰਿਟੀਆਂ, ਮੋਟਰ ਵਾਹਨਾਂ ਅਤੇ ਅਦਾਲਤੀ ਫੀਸਾਂ ਵਿੱਚ ਵੀ ਵਾਧਾ ਕਰ ਰਹੀ ਹੈ।
ਹਾਰਨਰ ਨੇ ਇਹ ਦਲੀਲ ਦਿੱਤੀ ਕਿ ਇਹ ਵਾਧੇ ਉਹਨਾਂ ਫੀਸਾਂ ਦਾ ਅੰਤਰ ਭਰਦੇ ਹਨ ਜੋ ਲੰਬੇ ਸਮੇਂ ਤੋਂ ਨਹੀਂ ਵਧਾਈਆਂ ਗਈਆਂ ਸਨ। ਸਰਕਾਰ ਘੱਟ ਆਮਦਨ ਵਾਲੇ ਟ੍ਰਾਂਜ਼ਿਟ ਪਾਸਾਂ ਦੀ ਕੀਮਤ ਵੀ ਵਧਾ ਰਹੀ ਹੈ। ਇਸ ਸਾਲ ਦੇ ਬਜਟ ਵਿੱਚ ਟ੍ਰਾਂਜ਼ਿਟ ਪਾਸ ਲਈ ਖਰਚ 16 ਮਿਲੀਅਨ ਡਾਲਰ ਤੋਂ ਵੱਧ ਕੇ ਅਗਲੇ ਸਾਲ 21 ਮਿਲੀਅਨ ਡਾਲਰ ਹੋ ਜਾਵੇਗਾ। ਸੂਬੇ ਦੀ ਕੁੱਲ ਆਮਦਨ 74.1 ਬਿਲੀਅਨ ਡਾਲਰ ਹੋਣ ਦਾ ਅਨੁਮਾਨ ਹੈ, ਜੋ ਕਿ ਪਿਛਲੇ ਸਾਲ ਨਾਲੋਂ 6.6 ਬਿਲੀਅਨ ਘੱਟ ਹੈ। ਖਰਚੇ 75.3 ਬਿਲੀਅਨ ਤੱਕ ਵਧਣ ਦੀ ਉਮੀਦ ਹੈ। ਇਸ ਵਿੱਚ 4 ਬਿਲੀਅਨ ਡਾਲਰ ਦੀ ਇੱਕ ਅਚਨਚੇਤੀ ਰਕਮ ਸ਼ਾਮਲ ਹੈ, ਜੋ ਆਫਤਾਂ ਜਾਂ ਸਮੂਹਿਕ ਸਮਝੌਤੇ ਦੇ ਨਿਪਟਾਰੇ ਦੀਆਂ ਲਾਗਤ ਵਰਗੇ ਅਣਕਿਆਸੇ ਖਰਚਿਆਂ ਨੂੰ ਪੂਰਾ ਕਰਨ ਲਈ ਵਰਤੀ ਜਾਵੇਗੀ।
Keeping a promise we made 2 years ago to cut taxes for Albertans. And not only that, we're fast tracking that tax cut from the plan that we laid out just last year. This cut will save individual Alberta taxpayers up to $750 in 2025. Two income families could see savings of up to $1,500. Taxpayers who earn less than $60,000 will see their personal income taxes fall by 20%. Overall, this personal income tax cut will put more than $1 billion back into the bank accounts of Albertans this year.
Alberta ਦੀ ਮਾਲੀ ਸਥਿਤੀ ਤੇਲ ਅਤੇ ਗੈਸ ਦੀਆਂ ਕੀਮਤਾਂ ਤੇ ਰਾਇਲਟੀ ਦੇ ਬਦਲਦੇ ਹੋਏ ਰੋਲਰ ਕੋਸਟਰ ਨਾਲ ਜੁੜੀ ਹੋਈ ਹੈ। ਸਰਕਾਰ ਇਸ ਸਾਲ ਦੀ ਕੀਮਤ 77.83 ਡਾਲਰ ਪ੍ਰਤੀ ਬੈਰਲ ਦੇ ਮੁਕਾਬਲੇ ਅਗਲੇ ਸਾਲ 2026 ਵਿੱਚ ਤੇਲ ਦੇ ਇੱਕ ਬੈਰਲ ਦੀ ਕੀਮਤ 68 ਡਾਲਰ ਹੋਣ ਦੀ ਭਵਿੱਖਬਾਣੀ ਕਰ ਰਹੀ ਹੈ। ਇੱਥੇ ਜ਼ਿਕਰਯੋਗ ਹੈ, ਸਰਕਾਰ ਦੀ ਮੁੱਖ ਚਿੰਤਾ ਅਮਰੀਕੀ ਟੈਰਿਫ ਦਾ ਖਤਰਾ ਹੈ। ਅਲਬਰਟਾ ਦੀ ਸਰਕਾਰ ਨੂੰ ਯੂਐਸ ਤੋਂ ਟੈਰਿਫ ਲਗਾਉਣ ਦੀ ਸੰਭਾਵਨਾ ਨਾਲ ਆਪਣੀ ਮਾਲੀ ਸਥਿਤੀ ਲਈ ਖਤਰਾ ਮਹਿਸੂਸ ਹੋ ਰਿਹਾ ਹੈ। 176 ਪੰਨਿਆਂ ਦੇ ਬਜਟ ਦਸਤਾਵੇਜ਼ ਵਿੱਚ ਟੈਰਿਫ ਸ਼ਬਦ ਦਾ ਘੱਟੋ-ਘੱਟ 179 ਵਾਰ ਜ਼ਿਕਰ ਕੀਤਾ ਗਿਆ ਹੈ। ਸਰਕਾਰ ਅਨੁਮਾਨ ਕਰਦੀ ਹੈ ਕਿ ਜੇਕਰ 15% ਯੂਐਸ ਟੈਰਿਫ ਲੱਗਦੇ ਹਨ ਤਾਂ ਘਾਟਾ 5.2 ਬਿਲੀਅਨ ਡਾਲਰ ਹੋ ਸਕਦਾ ਹੈ ਅਤੇ ਜੇ ਟੈਰਿਫ 25% ਤੱਕ ਵਧੇ ਤਾਂ ਇਹ ਘਾਟਾ 8.7 ਬਿਲੀਅਨ ਡਾਲਰ ਤੱਕ ਵੱਧ ਸਕਦਾ ਹੈ।
It's Budget 2025, which will also serve as the 24-25 third quarter fiscal update. This past year has been one of many ups and downs as we continue to face many challenges that impact our budget and decisions going forward. Budget 2025 reflects those up and downs and meets the challenges facing Alberta with responsible decisions to fund the priorities of today.
ਤੇ ਹੁਣ ਗੱਲਬਾਤ ਕਰਦੇ ਹਾਂ ਅਲਬਰਟਾ ਦੇ ਬਜਟ ਤੋਂ ਐਡਮੰਟਨ ਸਿਟੀ ਨੂੰ ਕੀ ਫਾਇਦਾ ਹੋਣ ਜਾ ਰਿਹਾ ਹੈ, ਐਡਮੰਟਨ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋਏਗਾ। ਬਹੁਤ ਸਾਰੇ ਨਵੇਂ ਪ੍ਰੋਜੈਕਟਸ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਨਾਲ ਹੀ ਮੇਅਰ ਸੋਹੀ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਪ੍ਰੋਵਿੰਸ ਨੂੰ ਬਾਰ-ਬਾਰ ਲਿਖਿਆ ਕਿ ਜਿੰਨੇ ਟੈਕਸ ਕਲੈਕਟ ਕੀਤੇ ਜਾਂਦੇ ਹਨ, ਉਸ ਦੇ ਅਗੇਂਸਟ ਉਹਨਾਂ ਨੂੰ ਫੰਡਿੰਗ ਨਹੀਂ ਮਿਲਦੀ, ਪਰ ਇਸ ਸਾਲ ਦੇ ਬਜਟ ਦੇ ਵਿੱਚ ਉਹਨਾਂ ਦੀ ਸੁਣੀ ਗਈ ਹੈ ਤੇ ਸਿਟੀ ਨੂੰ ਕੁਝ ਨਵੀਂ ਫੰਡਿੰਗ ਵੀ ਮੁਹੱਈਆ ਕਰਵਾਈ ਜਾਵੇਗੀ। ਤੇ ਆਓ ਝਾਤ ਮਾਰਦੇ ਹਾਂ ਅਲਬਰਟਾ ਬਜਟ 2025 ਤੋਂ ਐਡਮੰਟਨ ਸ਼ਹਿਰ ਨੂੰ ਕੀ ਮਿਲਿਆ ਹੈ। ਅਲਬਰਟਾ ਦੀ ਰਾਜਧਾਨੀ ਐਡਮੰਟਨ ਨੂੰ ਇਸ ਸਾਲ ਅਲਬਰਟਾ ਸਰਕਾਰ ਤੋਂ ਕੁਝ ਨਵਾਂ ਫੰਡ ਮਿਲੇਗਾ। ਨਾਲ ਹੀ ਕੁਝ ਵਾਰ-ਵਾਰ ਬੇਨਤੀ ਕੀਤੇ ਗਏ ਪ੍ਰਾਪਰਟੀ ਟੈਕਸ ਭੁਗਤਾਨ ਵੀ ਮਿਲਣਗੇ।
ਅਲਬਰਟਾ ਦੇ ਵਿੱਤ ਮੰਤਰੀ ਨੈਟ ਹਾਰਨਰ ਨੇ ਵੀਰਵਾਰ ਨੂੰ 2025-26 ਵਿੱਤੀ ਸਾਲ ਲਈ ਬਜਟ ਪੇਸ਼ ਕਰਨ ਸਮੇਂ ਇਸ ਦਾ ਐਲਾਨ ਕੀਤਾ। ਸਾਲ 2019 ਅਤੇ 2020 ਦੇ ਵਿਚਕਾਰ ਟੈਕਸਾਂ ਦੇ ਬਦਲੇ ਗ੍ਰਾਂਟ ਵਿੱਚ 50% ਦੀ ਕਮੀ ਆਉਣ ਤੋਂ ਬਾਅਦ ਐਡਮਿੰਟਨ ਅਤੇ ਹੋਰ ਅਲਬਰਟਾ ਨਗਰ ਪਾਲਿਕਾਵਾਂ ਵਿਚਕਾਰ ਪ੍ਰਾਪਰਟੀ ਟੈਕਸ ਭੁਗਤਾਨ ਵਿਵਾਦ ਦਾ ਵਿਸ਼ਾ ਰਿਹਾ ਹੈ। ਸੂਬੇ ਨੇ ਕਿਹਾ ਕਿ ਉਹ ਇਸ ਵਿੱਤੀ ਸਾਲ ਵਿੱਚ ਗ੍ਰਾਂਟਾਂ ਵਿੱਚ 17.2 ਮਿਲੀਅਨ ਡਾਲਰ ਦਾ ਵਾਧਾ ਕਰੇਗਾ, ਜਿਸ ਨਾਲ ਪ੍ਰੋਵਿੰਸ਼ੀਅਲ ਮਾਲਕੀ ਵਾਲੀਆਂ ਇਮਾਰਤਾਂ ਤੇ ਪ੍ਰਾਪਰਟੀ ਟੈਕਸਾਂ ਦੇ 75% ਤੱਕ ਫੰਡਿੰਗ ਆਵੇਗੀ। ਇਹ ਗ੍ਰਾਂਟ ਸਾਲ 2026 ਵਿੱਚ 100% ਤੱਕ ਵਧਣ ਦੀ ਉਮੀਦ ਹੈ। ਮੇਅਰ ਅਮਰਜੀਤ ਸੋਹੀ ਨੇ ਕਿਹਾ, ਐਡਮਿੰਟਨ ਵਾਸੀਆਂ ਲਈ ਸਾਡੀ ਡੇਟਾ ਆਧਾਰਿਤ ਵਕਾਲਤ ਰੰਗ ਲਿਆ ਰਹੀ ਹੈ। ਮੈਨੂੰ ਖੁਸ਼ੀ ਹੈ ਕਿ ਸੂਬਾ ਸਰਕਾਰ ਆਖਰਕਾਰ ਪ੍ਰਾਪਰਟੀ ਟੈਕਸਾਂ ਦਾ ਪੂਰਾ ਹਿੱਸਾ ਅਦਾ ਕਰਨਾ ਸ਼ੁਰੂ ਕਰ ਦੇਵੇਗੀ। ਸੋਹੀ ਨੇ ਕਿਹਾ, ਪ੍ਰਾਪਰਟੀ ਟੈਕਸ ਲਈ ਵਧੀ ਹੋਈ ਗ੍ਰਾਂਟ ਫੰਡਿੰਗ ਐਡਮਿੰਟਨ ਦੇ ਘਰਾਂ ਦੇ ਮਾਲਕਾਂ ਲਈ ਪ੍ਰਾਪਰਟੀ ਟੈਕਸ ਘਟਾਉਣ ਲਈ ਵਰਤੀ ਜਾਵੇਗੀ।
In this budget, our primary ask was for province to pay their full share of property taxes, and that funding will be restored 75% this year and 25% to 100% next year. So that is a big win for the city of Edmonton. Yes, I am promising that what the council has approved, that the money that we're going to get from the province this year, where they pay the full property taxes, we're going to use that revenue to lower property taxes for Edmontonians. It could be up to 0.5%.
ਇਹ ਸਾਨੂੰ ਟੈਕਸਾਂ ਦੇ ਬੋਝ ਘਟਾਉਣ ਲਈ ਅਤੇ ਲੋਕਾਂ ਦੇ ਜੀਵਨ ਨੂੰ ਹੋਰ ਅਫੋਰਡੇਬਲ ਬਣਾਉਣ ਵਿੱਚ ਮਦਦ ਕਰੇਗਾ। ਹੁਣ ਗੱਲਬਾਤ ਕਰਦੇ ਹਾਂ ਕੈਲਗਰੀ ਸਿਟੀ ਦੀ। ਕੈਲਗਰੀ ਸਿਟੀ ਨੂੰ ਅਲਬਰਟਾ ਦੇ ਬਜਟ ਤੋਂ ਕੀ ਮਿਲਿਆ ਹੈ? ਅਲਬਰਟਾ ਦੇ ਬਜਟ ਤੋਂ ਕੈਲਗਰੀ ਸਿਟੀ ਨੂੰ ਬਹੁਤ ਸਾਰੇ ਨਵੇਂ ਪ੍ਰੋਜੈਕਟਸ ਦੀ ਫੰਡਿੰਗ ਮਿਲੀ ਹੈ। ਉਹਨਾਂ ਨੂੰ 18 ਨਵੇਂ ਸਕੂਲ ਮਿਲੇ ਹਨ, ਜਿਸ ਦੇ ਵਿੱਚ ਐਜੂਕੇਸ਼ਨ ਦਾ ਪੱਧਰ ਵਧਾਉਣ ਦੇ ਲਈ ਬਹੁਤ ਸਾਰੀ ਫੰਡਿੰਗ ਦਿੱਤੀ ਜਾਵੇਗੀ। ਇਸ ਦੇ ਨਾਲ ਨਾਲ ਹੀ ਹੋਰ ਬਹੁਤ ਸਾਰੇ ਪ੍ਰੋਜੈਕਟਸ, ਜਿਨ੍ਹਾਂ ਦੇ ਵਿੱਚ LRT system ਨੂੰ ਵਧਾਉਣਾ ਤੇ ਉਸ ਦੇ ਬਾਅਦ ਹੋਰ ਬਹੁਤ ਸਾਰੇ ਹੈਲਥ ਸੈਕਟਰ ਦੇ ਪ੍ਰੋਜੈਕਟਸ ਹਨ, ਜਿਸ ਦੇ ਵਿੱਚ ਨਵੀਂ ਫੰਡਿੰਗ ਦਿੱਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੈਲਗਰੀ ਸਿਟੀ ਨੂੰ ਇਸ ਫੰਡਿੰਗ ਦਾ ਬਹੁਤ ਲਾਭ ਹੋਏਗਾ ਤੇ ਲੋਕਾਂ ਨੂੰ ਇੱਕ ਹੋਰ ਸੇਕ ਵੀ ਲੱਗਣ ਜਾ ਰਿਹਾ ਹੈ, ਜਿਸ ਦੇ ਵਿੱਚ ਪ੍ਰਾਪਰਟੀ ਟੈਕਸ ਦਾ ਵਾਧਾ ਸ਼ਾਮਲ ਹੈ, ਜਿਸ ਦੇ ਵਿੱਚ $239 ਤਕਰੀਬਨ ਸਾਲਾਨਾ ਹਰ ਮਕਾਨ ਮਾਲਕ ਨੂੰ ਭਰਨੇ ਪੈਣਗੇ। ਤੇ ਆਓ ਦੇਖਦੇ ਹਾਂ ਇਸ ਡਿਟੇਲ ਰਿਪੋਰਟ, ਜਿਸ ਵਿੱਚ ਕੈਲਗਰੀ ਨੂੰ ਮਿਲਣ ਵਾਲੀ ਫੰਡਿੰਗ ਤੇ ਉਸ ਦੇ ਨਾਲ ਨਾਲ ਹੀ ਟੈਕਸ ਜੋ ਲਾਏ ਜਾਣੇ ਹਨ, ਉਸ ਦੇ ਬਾਰੇ ਗੱਲਬਾਤ ਕੀਤੀ ਗਈ। ਸੂਬੇ ਦਾ 2025 ਦਾ ਬਜਟ ਕੈਲਗਰੀ ਵਿੱਚ ਜਨਤਕ ਸੇਵਾਵਾਂ ਲਈ ਫੰਡਿੰਗ ਨੂੰ ਵਧਾਉਂਦਾ ਹੈ, ਪਰ ਵਾਧੂ ਨਕਦੀ ਦੀਆਂ ਕਈ ਮੰਗਾਂ ਨੂੰ ਵੀ ਨਜ਼ਰਅੰਦਾਜ਼ ਕਰ ਰਿਹਾ ਹੈ। ਕੈਲਗਰੀ ਵਿੱਚ ਸੰਭਾਵੀ ਬਚਤਾਂ, ਖਾਸ ਕਰਕੇ ਸਿੱਖਿਆ ਜਾਇਦਾਦ ਟੈਕਸ ਵਿੱਚ ਵਾਧੇ ਦੁਆਰਾ ਅੰਸ਼ਕ ਤੌਰ ਤੇ ਆਫਸੈਟ ਕੀਤੀਆਂ ਜਾਣਗੀਆਂ। ਕੈਲਗਰੀ ਵਿੱਚ ਟੈਕਸ ਵਾਧੇ ਨਾਲ ਘਰਾਂ ਦੇ ਮਾਲਕਾਂ ਨੂੰ ਪ੍ਰਤੀ ਸਾਲ $239 ਵਾਧੂ ਖਰਚਾ ਆਵੇਗਾ, ਜੋ ਕਿ ਐਡਮਿੰਟਨ ਵਿੱਚ ਵਾਧੇ ਨਾਲੋਂ ਦੁੱਗਣੇ ਤੋਂ ਵੀ ਵੱਧ ਹੈ। ਸਿੱਖਿਆ ਫੰਡਿੰਗ ਵਿੱਚ 6% ਵਾਧੇ ਦੇ ਨਾਲ ਬਜਟ 2025 ਵਿੱਚ ਅਗਲੇ 3 ਸਾਲਾਂ ਵਿੱਚ ਕੈਲਗਰੀ ਖੇਤਰ ਵਿੱਚ 18 ਨਵੇਂ ਸਕੂਲਾਂ ਦੀ ਯੋਜਨਾ ਅਤੇ ਡਿਜ਼ਾਈਨ ਲਈ 225 ਮਿਲੀਅਨ ਡਾਲਰ ਰੱਖੇ ਗਏ ਹਨ। SAIT Southern Alberta Institute of Technology ਦੇ ਕੈਂਪਸ ਸੈਂਟਰ ਦੇ ਪੁਨਰ ਵਿਕਾਸ ਲਈ 30 ਮਿਲੀਅਨ ਡਾਲਰ, ਮਾਊਂਟ ਰਾਇਲ ਯੂਨੀਵਰਸਿਟੀ ਲਈ ਸਹੂਲਤਾਂ ਨੂੰ ਦੁਬਾਰਾ ਬਣਾਉਣ ਲਈ 10 ਮਿਲੀਅਨ ਡਾਲਰ ਅਤੇ ਕੈਲਗਰੀ ਯੂਨੀਵਰਸਿਟੀ ਦੇ ਵੈਟਰਨਰੀ ਮੈਡੀਸਨ ਫੈਕਲਟੀ ਲਈ ਵਾਧੂ 3.1 ਮਿਲੀਅਨ ਡਾਲਰ ਰੱਖੇ ਗਏ ਹਨ।
Opportunity within the province, yet there's not really much that addresses the growth that Calgary has seen In the past couple of years. We're the fastest growing city in this nation, and there really wasn't a nod to that. The education property tax. We now understand that the portion that the government is going to take from Calgary property taxes is going to be up at around 6%. So that means that you're going to see probably an additional $9 or so.
Health care sector ਵਿੱਚ ਬਜਟ ਵਿੱਚ ਕੈਲਗਰੀ ਵਿੱਚ ਕਈ ਵੱਡੇ ਪ੍ਰੋਜੈਕਟਾਂ ਲਈ ਪਹਿਲਾਂ ਐਲਾਨੇ ਗਏ ਫੰਡਿੰਗ ਸ਼ਾਮਲ ਹਨ, ਜਿਵੇਂ ਕਿ ਫੁੱਟ ਹਿਲਜ਼ ਮੈਡੀਕਲ ਸੈਂਟਰ ਦੇ 66 ਮਿਲੀਅਨ ਡਾਲਰ ਦੇ ਨਵੇਂ ਜੰਮੇ ਬੱਚਿਆਂ ਦੇ ਇੰਟੈਂਸਿਵ ਕੇਅਰ ਯੂਨਿਟ ਅਪਗ੍ਰੇਡ ਸ਼ਾਮਲ ਹਨ। ਬਜਟ ਸ਼ਹਿਰ ਦੇ ਗ੍ਰੀਨ ਲਾਈਨ ਐਲਆਰਟੀ ਪ੍ਰੋਜੈਕਟ ਵਿੱਚ 1.3 ਬਿਲੀਅਨ ਡਾਲਰ ਦੇ ਯੋਗਦਾਨ ਅਤੇ ਪਹਿਲਾਂ ਤੋਂ ਹੀ ਚੱਲ ਰਹੇ ਟੇਅਰਫੁੱਟ ਟ੍ਰੇਲ ਅਪਗ੍ਰੇਡ ਲਈ 485 ਮਿਲੀਅਨ ਡਾਲਰ ਦੇ ਪਹਿਲਾਂ ਐਲਾਨੇ ਗਏ ਫੰਡਿੰਗ ਦੀ ਵੀ ਪੁਸ਼ਟੀ ਕਰਦਾ ਹੈ।
On your property tax bill to help cover this education tax that the provincial government is seeking. That's above and beyond what has already been budgeted by the city. Now, there was also conversation about tariff supports in this budget, and I really appreciate the fact that this is being recognized and that there is contingency within this budget. But we need to see more.
ਸ਼ਹਿਰ ਲਈ ਫੰਡਿੰਗ ਦੇ ਹੋਰ ਮੁੱਖ ਅੰਸ਼ਾਂ ਵਿੱਚ ਇੱਕ ਨਵੀਂ ਕੈਲਗਰੀ ਕੋਰਟ ਆਫ ਅਪੀਲ ਸਹੂਲਤ, ਕੰਟੈਂਪਰੇਰੀ ਕੈਲਗਰੀ ਆਰਟ ਗੈਲਰੀ ਲਈ ਪੈਸਾ ਅਤੇ spring bank of stream reservoir ਹੜ੍ਹ ਘਟਾਉਣ ਪ੍ਰੋਜੈਕਟ ਲਈ ਡਾਲਰ ਸ਼ਾਮਲ ਹਨ। ਆਸ ਕਰਦਾ ਹਾਂ ਕਿ ਤੁਹਾਨੂੰ ਅਲਬਰਟਾ 2025 ਬਜਟ ਸੈਗਮੈਂਟ ਪਸੰਦ ਆਇਆ ਹੋਵੇਗਾ। ਕਿਸੇ ਤਰ੍ਹਾਂ ਦੀ ਕੋਈ ਫੀਡਬੈਕ ਸਾਂਝੀ ਕਰਨ ਦੇ ਲਈ ਤੁਸੀਂ ਪ੍ਰਾਈਮ ਏਸ਼ੀਆ ਟੈਲੀਵਿਜ਼ਨ ਨਾਲ ਸੰਪਰਕ ਕਰ ਸਕਦੇ ਹੋ। ਅੱਜ ਦਾ ਇਹ ਪ੍ਰੋਗਰਾਮ ਮੈਨੂੰ Mandeep Pujara ਨੂੰ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਅਗਲੇ ਹਫਤੇ ਫਿਰ ਦੁਬਾਰਾ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।